11 ਜੁਲਾਈ 1675 ਨੂੰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਸ਼ਮੀਰੀ ਪੰਡਤਾਂ ਦੇ ਆਗ੍ਰਹਿ ਦੇ ਨਾਲ, ਆਪਾਂ ਕਹੀਏ ਉਹਨਾਂ ਦੀ ਬੇਨਤੀ ਤੋਂ ਬਾਅਦ ਦਿੱਲੀ ਵੱਲ ਨੂੰ ਚਾਲੇ ਪਾਏ ਸੀਗੇ ਤੇ ਉਹਨਾਂ ਨੇ ਕਿਹਾ ਸੀ ਕਿ ਧਰਮ ਬਚਾਉਣਾ, ਧਰਮ ਬਚਾਉਣ ਵਾਸਤੇ ਗਏ ਸੀ। ਅੱਜ 11 ਜੁਲਾਈ ਨੂੰ ਫਿਰ ਇੱਕ ਵਾਰ ਉਸ ਤਰ੍ਹਾਂ ਦੀ ਯਾਤਰਾ, ਆਪਾਂ ਕਹੀਏ ਧਰਮ ਬਚਾਓ ਯਾਤਰਾ ਜਿਹੜੀ ਹੈਗੀ ਹੈ, ਉਹ ਸ਼ੁਰੂ ਕੀਤੀ ਗਈ ਹੈ। ਬਾਬਾ ਮਨਜੀਤ ਸਿੰਘ ਜੀਰਕਪੁਰ ਵਾਲੇ ਜਿਹੜੇ ਨੇ, ਉਹਨਾਂ ਨੇ ਇਹ ਯਾਤਰਾ ਜਿਹੜੀ ਹੈਗੀ ਹੈ ਇੱਥੋਂ ਅੱਜ ਖਾਲਸੇ ਦੀ ਧਰਤੀ ਜਿਹੜੀ ਹੈ, ਆਪਾਂ ਕਹੀਏ ਸ੍ਰੀ ਅਨੰਦਪੁਰ ਸਾਹਿਬ ਤੋਂ ਜਿਹੜੀ ਹੈਗੀ ਯਾਤਰਾ ਇਹ ਜਾਣੀ ਹੈਗੀ ਹੈ ਤੇ ਚਾਂਦਨੀ ਚੌਂਕ ਦਿੱਲੀ ਜਾ ਕੇ ਇਹ ਗੁਰਦੁਆਰਾ ਸੀਸ ਗੰਜ ਸਾਹਿਬ 14 ਅਪ੍ਰੈਲ ਨੂੰ ਸੰਪੂਰਨ ਹੋਣੀ ਹੈਗੀ ਹੈ। ਤੇ ਅਸੀਂ ਗੱਲ ਕਰਦੇ ਹਾਂ ਇਸ ਯਾਤਰਾ ਨੂੰ ਲੈ ਕੇ ਜਿਹੜੇ ਹੈਗੇ ਬੜੇ ਪ੍ਰਬੰਧ ਕੀਤੇ ਗਏ ਨੇ। ਤੁਹਾਨੂੰ ਅਸੀਂ ਜੀ ਮੀਡੀਆ ਜਿਹੜਾ ਹੈਗਾ ਇਸ ਯਾਤਰਾ ਦੇ ਪਲ ਪਲ ਦੀ ਜਾਣਕਾਰੀ ਤੁਹਾਨੂੰ ਦੇਵੇਗਾ ਤੇ ਦੱਸੇਗਾ ਕਿ ਗੁਰੂ ਤੇਗ ਬਹਾਦਰ ਮਹਾਰਾਜ ਕਿਹਨਾਂ ਕਿਹਨਾਂ ਰਸਤਿਆਂ ਨੂੰ ਹੁੰਦੇ ਹੋਏ ਦਿੱਲੀ ਚਾਂਦਨੀ ਚੌਕ ਪਹੁੰਚੇ ਸੀਗੇ ਔਰ ਕਦੋਂ ਉਹਨਾਂ ਨੂੰ ਜਦੋਂ ਆਗਰੇ ਪਹੁੰਚੇ ਨੇ ਤਾਂ ਮੁਗਲ ਸਰਕਾਰ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਬੰਦੀ ਬਣਾ ਕੇ ਰੱਖਿਆ ਸੀਗਾ। ਇਹ ਸਾਰੀ ਤੁਹਾਨੂੰ ਜਾਣਕਾਰੀ ਦਵਾਂਗੇ। ਤੁਹਾਨੂੰ ਲੈ ਕੇ ਚੱਲਦੇ ਹਾਂ ਇਸ ਯਾਤਰਾ ਪਰ, ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਨੇ ਧਾਰਮਿਕ ਜਿਹੜੇ ਲੋਕ ਨੇ ਉਹ ਪਹੁੰਚੇ ਨੇ, ਜਿਹੜੀਆਂ ਰਾਜਨੀਤਿਕ ਸ਼ਖਸੀਅਤਾਂ ਨੇ ਉਹ ਪਹੁੰਚੇ ਨੇ, ਸਰਕਾਰਾਂ ਪਹੁੰਚਦੀਆਂ ਨੇ ਇਸ ਦੇ ਵਿੱਚ। ਤੇ ਇਸ ਦੇ ਨਾਲ ਇਹ ਵੀ ਦੱਸਾਂਗੇ ਤੇ ਕਿਸ ਤਰ੍ਹਾਂ ਦਾ ਇਹ ਇਤਿਹਾਸ ਹੈਗਾ ਆ ਤੇ ਅੱਜ ਦੀ ਨੌਜਵਾਨ ਪੀੜ੍ਹੀ ਬਾਰੇ ਨੌਜਵਾਨ ਪੀੜ੍ਹੀ ਨੂੰ ਕੀ ਇਸ ਤੋਂ ਸਿੱਖਣਾ ਚਾਹੀਦਾ ਹੈਗਾ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਸ ਪਾਵਨ ਧਰਤੀ ਤੇ ਅਸੀਂ ਨਤਮਸਤਕ ਹੋ ਰਹੇ ਹਾਂ ਜਿਸ ਧਰਤੀ ਤੇ 25 ਜੂਨ 1675 ਨੂੰ ਕਸ਼ਮੀਰ ਤੋਂ ਚੱਲ ਕਰਕੇ ਸ਼੍ਰੀ ਕਿਰਪਾ ਰਾਮ ਪੰਡਤ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇੱਥੇ ਚਰਨਾਂ 'ਚ ਪਹੁੰਚੇ, ਅਰਦਾਸ ਕੀਤੀ, ਅਰਜ਼ੋਈ ਕੀਤੀ, ਪੁਕਾਰ ਕੀਤੀ। ਉਸ ਵੇਲੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਸਥਾਨ ਤੇ ਸਜ ਕੇ ਬੈਠੇ ਸਨ, ਜਿਹਦਾ ਨਾਮ ਗੁਰਦੁਆਰਾ ਥੜਾ ਸਾਹਿਬ ਹੈ। 11 ਜੁਲਾਈ ਦਾ ਅੱਜ ਦਿਨ ਹੈ। 11 ਜੁਲਾਈ ਨੂੰ 1675 ਨੂੰ ਸ੍ਰੀ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਆਪਣੇ ਪੰਜ ਸਿੱਖਾਂ ਸਮੇਤ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਜੈਤਾ ਜੀ, ਬਾਬਾ ਉਦੇ ਜੀ, ਬਾਬਾ ਨਾਨੂ ਜੀ, ਇਸ ਧਰਤੀ ਤੋਂ ਇਹ ਪਹਿਲਾ ਪਰਿਵਾਰ ਵਿਛੋੜਾ ਹੋਇਆ ਇਸ ਧਰਤੀ ਤੇ। ਜਦੋਂ ਇਹ ਉਹ ਧਰਤੀ ਜਿੱਥੇ ਸਤਿਗੁਰੂ ਗੁਰੂ ਗੋਬਿੰਦ ਰਾਏ ਸਾਹਿਬ ਜੀ ਨੌਵੇਂ ਗੁਰੂ ਦੇ 9 ਸਾਲ ਦੇ ਬੇਟੇ ਯਤੀਮ ਹੋਣਾ ਪ੍ਰਵਾਨ ਕੀਤਾ। ਲਾਖੋਂ ਹੋਣਾ ਯਤੀਮ ਮੇਰੇ ਦੇਸ਼ ਕੇ ਬੱਚੇ, ਹੋਤਾ ਹੈ ਜੋ ਹੋਣੇ ਦੋ ਯਤੀਮ ਆਪਕਾ ਲਖਤੇ ਜਿਗਰ। ਇੱਥੇ ਲਖਤੇ ਜਿਗਰ ਨੂੰ ਯਤੀਮ ਹੋਣਾ ਪਿਆ, ਦਿੱਲੀ ਨੂੰ ਚਾਲੇ ਪਾਏ ਆ। ਅੱਜ ਤੋਂ 350 ਸਾਲ ਪਹਿਲਾਂ 11 ਜੁਲਾਈ 1675 ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਧਰਮ ਦੀ ਰੱਖਿਆ ਲਈ, ਤਿਲਕ ਤੇ ਜੰਜੂ ਦੀ ਰਾਖੀ ਲਈ ਧਰਮ ਦਾ ਝੰਡਾ ਬੁਲੰਦ ਕਰਨ ਲਈ, ਧਰਮ ਪਰਿਵਰਤਨ ਦੀ ਜਿਹੜੀ ਹਨੇਰੀ ਝੁੱਲ ਰਹੀ ਸੀ ਜ਼ਬਰ ਤੇ ਜ਼ੁਲਮ ਦੀ, ਉਹਨੂੰ ਰੋਕਣ ਲਈ, ਉਹਨੂੰ ਠੱਲ ਪਾਉਣ ਲਈ ਦਿੱਲੀ ਨੂੰ ਚਾਲੇ ਪਾਏ। ਇੱਥੋਂ ਚੱਲ ਕਰਕੇ ਸਤਿਗੁਰੂ ਜੀ ਪੜਾਅ ਦਰ ਪੜਾਅ ਕਰਦੇ ਆ 4 ਮਹੀਨੇ 'ਚ ਸਤਿਗੁਰੂ ਜੀ ਦਿੱਲੀ ਪਹੁੰਚੇ ਆ ਆਗਰੇ ਹੁੰਦੇ ਹੋਏ। ਅੱਜ ਇੱਥੋਂ ਇਹ ਨਗਰ ਕੀਰਤਨ ਧਰਮ ਬਚਾਓ ਯਾਤਰਾ ਆਰੰਭ ਹੋਣ ਜਾ ਰਹੀ ਹੈ।
ਜਿਸ ਤਰ੍ਹਾਂ ਅਸੀਂ ਗੱਲ ਕਰਦੇ ਹਾਂ 1675 ਦੀ, ਜਦੋਂ ਕਸ਼ਮੀਰੀ ਪੰਡਤ ਜਦੋਂ ਆਏ ਸੀਗੇ ਤੇ ਉਹਨਾਂ ਦੇ ਕਹਿਣ ਤੇ ਗੁਰੂ ਤੇਗ ਬਹਾਦਰ ਮਹਾਰਾਜ ਦਿੱਲੀ ਵੱਲ ਗਏ ਸੀ। ਤੁਹਾਨੂੰ ਦਿਖਾਵਾਂਗੇ ਅੱਜ ਵੀ ਜਿਹੜੇ ਨੇ ਕੁਝ ਬ੍ਰਾਹਮਣ ਪਰਿਵਾਰ ਇੱਥੇ ਆਏ ਨੇ, ਜਿਨ੍ਹਾਂ ਨੂੰ ਜਿਹੜਾ ਹੈਗਾ ਉਹ ਸਨਮਾਨਿਤ ਕੀਤਾ ਜਾਏਗਾ ਸਰੋਪਾ ਦੇ ਕੇ। ਬਾਬਾ ਜੀ ਵੱਲੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਓਟ ਹੈ ਉਹ ਲੈ ਕੇ ਉਹਨਾਂ ਨੂੰ ਜਿਹੜਾ ਸਰੋਪਾ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਹੈਗਾ ਤੇ ਉਸ ਦੇ ਨਾਲ ਹੀ ਯਾਤਰਾ ਜਿਹੜੀ ਸ਼ੁਰੂ ਕੀਤੀ ਜਾਣੀ। ਜਿੱਦਾਂ ਕਿ ਪੰਡਿਤ ਕਿਰਪਾ ਦੱਤ ਜੀ ਆਏ ਸੀਗੇ ਤੇ ਉਹਨਾਂ ਨੇ ਕਿਹਾ ਸੀਗਾ ਕਿ ਸਾਨੂੰ ਜਿਹੜਾ ਹੈਗਾ ਆ ਧਰਮ ਬਚਾਉਣ ਦੀ ਗੱਲ ਆਈ ਹੈ, ਤਾਂ ਉਹ ਧਰਮ ਬਚਾਉਣ ਵਾਸਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਕੋਲ ਆਏ ਤਾਂ ਉਹਨਾਂ ਨੇ ਧਰਮ ਬਚਾਓ ਯਾਤਰਾ ਸ਼ੁਰੂ ਕੀਤੀ ਸੀਗੀ ਇਸੀ ਖਾਲਸੇ ਦੀ ਭੂਮੀ ਅਨੰਦਪੁਰ ਸਾਹਿਬ ਤੋਂ। ਅੱਜ ਵੀ ਤੁਸੀਂ ਦੇਖਦੇ ਹੋ ਸਾਡੇ ਬਹੁਤ ਸੇ ਜਿਹੜੇ ਨੇ ਪੰਡਿਤ ਜੀ ਜਿਹੜੇ ਨੇ ਭਰਾ ਨੇ ਉਹ ਵੀ ਪਹੁੰਚੇ ਨੇ ਤੇ ਉਹਨਾਂ ਨੂੰ ਵੀ ਜਿਹੜਾ ਹੈਗਾ ਸਨਮਾਨ ਜਿਹੜਾ ਹੈਗਾ ਕੀਤਾ ਜਾ ਰਿਹਾ ਹੈਗਾ। ਤੇ ਤੁਸੀਂ ਦੇਖ ਰਹੇ ਹੋ ਕਿ ਸਨਮਾਨ ਹੋ ਰਿਹਾ ਹੈਗਾ ਸਾਰਿਆਂ ਦਾ ਤੇ ਸਭ ਨੂੰ ਜਿਹੜਾ ਹੈਗਾ ਇੱਕ ਇੱਕ ਸਰੋਪਾ ਦੇ ਕੇ ਜਿਹੜੇ ਨੇ ਚੀਕਾ ਸਾਹਿਬ ਆਪਾਂ ਜਿਹੜੇ ਨੇ ਹਰਿਆਣਾ ਤੋਂ ਹੈਗੇ ਨੇ ਤੇ ਇਕੱਲੇ ਇਕੱਲੇ ਨੂੰ ਜਿਹੜਾ ਹੈਗਾ ਉਹ ਸਨਮਾਨ ਜਿਹੜਾ ਹੈਗਾ ਉਹ ਤੁਹਾਨੂੰ ਹੈਗਾ ਕੀਤਾ ਜਾਵੇਗਾ। ਇਕੱਲੇ ਇਕੱਲੇ ਦਾ ਸਨਮਾਨ ਜਿਹੜਾ ਗੁਰੂ ਮਹਾਰਾਜ ਦੀ ਜਿਹੜੀ ਫੋਟੋ ਹੈਗੀ ਹੈ, ਤਸਵੀਰ ਹੈਗੀ ਹੈ, ਉਹਨਾਂ ਨੂੰ ਦਿੱਤੀ ਜਾਂਦੀ ਹੈ ਤੇ ਸਾਰਿਆਂ ਨੂੰ ਜਿਹੜਾ ਹੈਗਾ ਗੁਰੂ ਮਹਾਰਾਜ ਦੀ ਜਿਹੜੀ ਤਸਵੀਰ ਹੈ ਉਹ ਦਿੱਤੀ ਜਾ ਰਹੀ ਹੈਗੀ ਹੈ। ਤੇ ਤਾਂ ਕਿ ਇਹ ਉਹ ਆਪਾਂ ਕਹੀਏ ਸਿੰਬੋਲਿਕ ਚੀਜ਼ ਹੈਗੀ ਹੈ, ਭਾਵ ਇਹ ਹੈ ਕਿ ਸਰਬ ਧਰਮ ਦਾ ਜਿਹੜਾ ਸਨਮਾਨ ਸੀਗਾ ਉਹ ਜਿਹੜਾ ਸੀਗਾ ਉਹ ਗੁਰੂ ਮਹਾਰਾਜ ਜਿਹੜੇ ਸੀਗੇ ਕਰਦੇ ਸੀਗੇ ਤੇ ਉਹਨਾਂ ਨੇ ਆਪਣੀ ਜਿਹੜੀ ਆਪਾਂ ਕਹੀਏ ਪੂਰਾ ਵੰਸ਼ ਜਿਹੜਾ ਹੈਗਾ ਇਸ ਕੰਮ ਤੇ ਲਗਾਤਾ, ਇਸ ਧਰਮ ਨੂੰ ਬਚਾਉਣ ਵਾਸਤੇ ਜਿਹੜਾ ਸੀਗਾ ਉਹ ਲਗਾਤਾ। ਤੁਸੀਂ ਦੇਖ ਰਹੇ ਹੋ ਕਿ ਜਿਸ ਤਰ੍ਹਾਂ ਨਾਲ ਇਹ ਸਾਰਿਆਂ ਨੂੰ ਜਿਹੜਾ ਹੈਗਾ ਪਹਿਲਾਂ ਸਰੋਪਾ ਦਿੱਤਾ ਜਾਂਦਾ ਹੈਗਾ ਤੇ ਉਸ ਦੇ ਨਾਲ ਨਾਲ ਜਿਹੜਾ ਹੈਗਾ ਉਹਨਾਂ ਦਾ ਸਨਮਾਨ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈਗਾ। ਸਾਰਿਆਂ ਨੂੰ ਜਿੰਨੇ ਵੀ ਹੈਗੇ ਨੇ ਬ੍ਰਾਹਮਣ ਪਰਿਵਾਰ ਜਿਹੜੇ ਆਏ ਨੇ ਉਹਨਾਂ ਨੂੰ ਸਨਮਾਨ ਦੇ ਕੇ, ਪੌਦਾ ਦੇ ਕੇ, ਪੌਦਾ ਵੀ ਨਾਲ ਦੀ ਨਾਲ ਜਿਹੜਾ ਹੈਗਾ ਇਹ ਦਿੱਤਾ ਜਾ ਰਿਹਾ ਕਿ ਨਾਲ ਇਹ ਪੌਦਾ ਭਾਵ ਪ੍ਰਸ਼ਾਦ ਦੇ ਤੌਰ ਤੇ ਜਿਹੜਾ ਪੌਦਾ ਹੈਗਾ ਉਹ ਦਿੰਦੇ ਆ। ਤੇ ਪੌਦਾ ਲਗਾਉਣਾ, ਇਹ ਵੀ ਕਿਹਾ ਜਾਂਦਾ ਲਗਾਉਣਾ ਤੇ ਇਸ ਨੂੰ ਧਰਤੀ ਬਚਾਉਣੀ ਹੈ। ਪਹਿਲਾਂ ਧਰਮ ਬਚਾਇਆ, ਹੁਣ ਧਰਤ ਬਚਾਉਣੀ ਹੈਗੀ ਹੈ ਤੇ ਇਹ ਪੌਦਾ ਲਗਾ ਕੇ ਉਹਨੂੰ ਪਾਲਣਾ ਵੱਡਾ ਕਰਨਾ ਹੈਗਾ। ਤੇ ਮਤਲਬ ਇੱਕ ਇਹ ਹੈ ਕਿ ਸਮਾਜ ਦੇ ਵਿੱਚ ਜਿੱਦਾਂ ਜਿੱਦਾਂ ਅਸੀਂ ਕਹਿੰਦੇ ਹਾਂ ਵੀ ਪਹਿਲਾਂ ਧਰਮ ਬਚਾਇਆ ਤੇ ਹੁਣ ਧਰਤੀ ਬਚਾਉਣੀ ਹੈ, ਪਰਿਆਵਰਨ ਨੂੰ ਬਚਾਉਣਾ, ਤਾਂ ਹੀ ਕਿਹਾ ਗਿਆ ਹੈਗਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਇਸ ਦਾ ਵਰਣਨ ਆਉਂਦਾ ਹੈਗਾ।
ਅੱਜ ਬੜਾ ਮੈਂ ਸਮਝਦਾ ਕਿ ਬੜਾ ਸਾਡਾ ਸੁਭਾਗ ਹੈ ਕਿ ਹਿੰਦ ਦੀ ਚਾਦਰ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਠੀਕ 350 ਸਾਲ ਪਹਿਲਾਂ ਇਸੇ ਹੀ ਧਰਤੀ ਤੋਂ ਦਿੱਲੀ ਵੱਲ ਨੂੰ ਉਹਨਾਂ ਨੇ ਰਵਾਨਗੀ ਕੀਤੀ ਸੀ ਉਸ ਸਮੇਂ ਦਾ ਜੋ ਜ਼ਾਲਮ ਸ਼ਾਸਕ ਸੀ, ਉਹਦੇ ਅੱਤਿਆਚਾਰਾਂ ਤੋਂ ਪੀੜਿਤ ਹੋ ਕਰਕੇ ਜਦੋਂ ਕਸ਼ਮੀਰੀ ਬ੍ਰਾਹਮਣ ਗੁਰੂ ਸਾਹਿਬ ਦੀ ਸ਼ਰਨ ਚ ਆਏ ਔਰ ਗੁਰੂ ਸਾਹਿਬ ਨੂੰ ਉਹਨਾਂ ਨੇ ਬੇਨਤੀ ਕੀਤੀ ਕਿ ਸਾਡਾ ਧਰਮ, ਸਾਡਾ ਤਿਲਕ, ਸਾਡਾ ਜੰਜੂ ਜਿਹੜਾ ਉਹ ਖਤਰੇ 'ਚ ਹੈ, ਤੇ ਗੁਰੂ ਸਾਹਿਬ ਨੇ ਧਰਮ ਨੂੰ ਬਚਾਉਣ ਦੀ ਖਾਤਰ, ਦੇਸ਼ ਨੂੰ ਬਚਾਉਣ ਦੀ ਖਾਤਰ ਔਰ ਪੂਰੀ ਦੁਨੀਆ ਨੂੰ ਇੱਕ ਸੁਨੇਹਾ ਦੇਣ ਲਈ, ਮਾਨਵਤਾ ਨੂੰ ਬਚਾਉਣ ਦੀ ਖਾਤਰ ਅੱਜ ਦੇ ਦਿਨ ਹੀ ਆਪਣੇ ਪਰਿਵਾਰ ਨੂੰ ਵਿਛੋੜਾ ਦੇ ਕਰਕੇ ਉਹ ਦਿੱਲੀ ਵੱਲ ਨੂੰ ਰਵਾਨਾ ਹੋਏ ਸੀ। ਬੜਾ ਹੀ ਇਤਿਹਾਸਕ ਪਲ ਹੈ ਔਰ ਮੈਂ ਸਮਝਦਾ ਕਿ ਅਸੀਂ ਬੜੇ ਭਾਗਾਂ ਵਾਲੇ ਹਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਕਿ ਅੱਜ ਇਸ ਪਲ ਦਾ ਸਾਖੀ ਹੋਣ ਦਾ ਮੈਨੂੰ ਮੌਕਾ ਮਿਲਿਆ। ਅੱਜ ਇੱਥੋਂ ਗੁਰੂ ਤੇਗ ਬਹਾਦਰ ਸਾਹਿਬ ਦੇ 350 ਜਿਹੜਾ ਸ਼ਹੀਦੀ ਦਿਹਾੜਾ ਹੈ, ਉਹਨੂੰ ਸਮਰਪਿਤ ਇੱਕ ਯਾਤਰਾ ਅੱਜ ਇੱਥੋਂ ਧਰਮ ਬਚਾਓ ਯਾਤਰਾ, ਕਿਉਂਕਿ ਉਸ ਵੇਲੇ ਵੀ ਗੁਰੂ ਸਾਹਿਬ ਧਰਮ ਬਚਾਉਣ ਲਈ ਨਿਕਲੇ ਸੀ, ਅੱਜ ਵੀ ਉਸ ਧਰਮ ਬਚਾਓ ਯਾਤਰਾ ਜਿਹੜੀ ਹੈ ਇੱਥੋਂ ਨਿਕਲੇਗੀ ਔਰ ਉਸੇ ਹੀ ਰਸਤੇ ਤੋਂ ਜਿਸ ਰਸਤੇ ਤੋਂ ਗੁਰੂ ਸਾਹਿਬ ਚੱਲ ਕਰਕੇ ਦਿੱਲੀ ਪਹੁੰਚੇ ਸੀ, ਉਸ ਪੂਰੇ ਰਸਤੇ ਤੋਂ ਗੁਰੂ ਸਾਹਿਬ ਨੂੰ ਪ੍ਰਣਾਮ ਕਰਦੇ ਹੋਏ, ਉਸ ਮਹਾਨ ਅਦੁੱਤੀ ਬਲੀਦਾਨ ਨੂੰ ਪ੍ਰਣਾਮ ਕਰਦੇ ਹੋਏ ਦਿੱਲੀ ਸ਼੍ਰੀ ਸ਼ੀਸ਼ਗੰਜ ਸਾਹਿਬ ਪਹੁੰਚੇਗੀ। ਸੋ ਮੈਂ ਸਾਰੇ ਜਿਹੜੇ ਸਾਡੇ ਆਯੋਜਕ ਨੇ ਇਸ ਯਾਤਰਾ ਦੇ, ਧਰਮ ਬਚਾਓ ਯਾਤਰਾ ਦੇ, ਮੈਂ ਉਹਨਾਂ ਨੂੰ ਬਹੁਤ ਸ਼ੁਭ ਕਾਮਨਾਵਾਂ ਦਿੰਦਾ।
ਆਪਾਂ ਗੱਲ ਕਰੀਏ ਕਿ ਧਰਮ ਬਚਾਓ ਯਾਤਰਾ ਦੀ ਗੱਲ ਕਰਦੇ ਹਾਂ, ਧਰਮ ਉਸ ਟਾਈਮ ਵੀ ਖਤਰੇ ਸੀ, ਧਰਮ ਅੱਜ ਵੀ ਖਤਰੇ 'ਚ ਹੈ। ਅੱਜ ਕੱਲ੍ਹ ਆਪਾਂ ਕਹਿੰਦੇ ਧਰਮ ਪਰਿਵਰਤਨ ਹੁੰਦਾ, ਬਹੁਤ ਜ਼ਿਆਦਾ ਪ੍ਰਯਾਸ ਕਰਦੀਆਂ ਸੰਸਥਾਵਾਂ ਜਿਨ੍ਹਾਂ ਦੀ ਜ਼ਿੰਮੇਵਾਰੀਆਂ ਉਹ ਵੀ ਅੱਗੇ ਨਹੀਂ ਆ ਰਹੀਆਂ, ਪਰ ਕੁਝ ਲੋਕ ਜਿਹੜੇ ਨੇ ਜਿਹੜੇ ਇਸ ਧਰਮ ਬਚਾਅ ਨੂੰ ਅੱਗੇ ਆਏ ਨੇ। ਇਸ ਕਰਕੇ 11 ਅਪ੍ਰੈਲ 1675 ਦੀ ਗੱਲ ਕਰਦੇ ਹਾਂ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਕੋਲ ਕਸ਼ਮੀਰੀ ਪੰਡਤ ਆਏ ਸੀਗੇ। ਅੱਜ ਵੀ 11 ਅਪ੍ਰੈਲ ਜਿਹੜੀ ਹੈਗੀ ਹੈ ਤੇ ਅੱਜ ਹੈਗਾ 2025, 350 ਸਾਲਾਂ ਬਾਅਦ ਵੀ ਉਹ ਗੱਲ ਦੁਬਾਰਾ ਤੋਂ ਯਾਦ ਆ ਰਹੀ ਹੈ। ਤੁਸੀਂ ਦੇਖੋਗੇ ਕਿ ਮੇਰੇ ਪਿੱਛੇ ਜਿਹੜੇ ਪੰਜ ਪਿਆਰਾ ਸਾਹਿਬ ਨੇ ਉਹ ਸਜੇ ਹੋਏ ਨੇ, ਸਾਰੀ ਤਿਆਰੀ ਹੋ ਗਈ ਹੈ। ਗਵਰਨਰ ਸਾਹਿਬ ਜਿਹੜੇ ਨੇ ਪੰਜਾਬ ਦੇ ਗੁਲਾਬ ਚੰਦ ਕਟਾਰੀਆ, ਉਹ ਥੋੜ੍ਹੀ ਦੇਰ 'ਚ ਆਉਣਗੇ ਤੇ ਇੱਥੇ ਤੁਸੀਂ ਦੇਖੋਗੇ ਕਿ ਜਿਹੜਾ ਆਪਾਂ ਕਹੀਏ ਖਾਲਸਾਈ ਜਾਹੋ ਜਲੋਲ ਦੇ ਨਾਲ ਜਿਹੜਾ ਇਹ ਪੂਰਾ ਨਗਰ ਕੀਰਤਨ ਹੈ ਇੱਥੋਂ ਸ਼ੁਰੂ ਹੋਣਾ ਹੈਗਾ। ਖਾਲਸੇ ਦੀ ਧਰਤੀ ਸ੍ਰੀ ਅਨੰਦਪੁਰ ਸਾਹਿਬ ਤੋਂ ਇਹ ਜਿਹੜਾ ਨਗਰ ਕੀਰਤਨ ਸ਼ੁਰੂ ਹੋਏਗਾ ਤੇ ਉਹ ਕੁਰਾਲੀ ਮੋਰਿੰਡਾ ਹੁੰਦਾ ਹੋਇਆ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੇ ਉਸ ਤੋਂ ਬਾਅਦ ਹਰਿਆਣਾ ਪ੍ਰਵੇਸ਼ ਕਰੇਗਾ, ਜੀਂਦ ਚੀਕਾ ਹੁੰਦਾ ਹੋਇਆ ਤੇ ਫਿਰ ਜਾਏਗਾ ਰੋਹਤਕ, ਰੋਹਤਕ ਤੋਂ ਜੀ ਮੇਰਠ, ਮੇਰਠ ਤੋਂ ਬਨਾਰਸ, ਬਨਾਰਸ ਤੋਂ ਜਿਹੜਾ ਵਾਪਸ ਦਿੱਲੀ ਗਿਆ। 4 ਦਿਨ ਦੀ ਗੁਰੂ ਸਾਹਿਬ ਨੂੰ 4 ਮਹੀਨੇ ਲੱਗੇ ਸੀਗੇ, ਪਰ ਇਹ ਯਾਤਰਾ 'ਚ ਉਸੀ ਨੂੰ ਸਿੰਬੋਲਿਕ 4 ਦਿਨ ਦੀ ਯਾਤਰਾ ਜਿਹੜੀ ਰੱਖੀ ਗਈ ਹੈਗੀ ਆ। ਤੁਸੀਂ ਦੇਖੋਗੇ ਕਿ ਸਿੰਘ ਸਜੇ ਹੋਏ ਨੇ ਤੇ ਪੰਜ ਪਿਆਰੇ ਜਿਹੜੇ ਨੇ ਉਹ ਤੁਹਾਨੂੰ ਸਾਹਿਬ ਸਜੇ ਹੋਏ ਦਿਖਾਈ ਦੇ ਰਹੇ ਨੇ ਤੇ ਬਿਲਕੁਲ ਉਹੀ ਚੀਜ਼ ਜਿੱਦਾਂ ਹੈਗੀ ਆ ਕਿ ਗੁਰੂ ਜੀ ਗਏ ਸੀਗੇ ਸ਼ਹਾਦਤ ਦੇਣ ਵਾਸਤੇ, ਧਰਮ ਬਚਾਉਣਾ ਸੀਗਾ, ਸ਼ਹਾਦਤ ਦੇਣ ਵਾਸਤੇ ਗਏ ਸੀਗੇ ਕਿ ਧਰਮ ਨੂੰ ਬਚਾਉਣ ਵਾਸਤੇ ਤਾਂ ਤੁਰ ਕੇ ਗਏ ਮੁਗਲਾਂ ਦੇ ਕੋਲ। ਤੁਸੀਂ ਦੇਖੋਗੇ ਕਿ ਯਾਤਰਾ ਜਿਹੜੀ ਹੈ ਇਸ ਟਾਈਮ ਸਿੰਬੋਲਿਕ ਜਿਹੜੀ ਆ ਸ਼ੁਰੂਆਤ ਜਿਹੜੀ ਹੈ ਤੁਹਾਨੂੰ ਕਰ ਦਿੱਤੀ ਗਈ ਦਿਖਾਈ ਦੇ ਰਹੀ ਹੈਗੀ ਆ ਤੇ ਗਵਰਨਰ ਸਾਹਿਬ ਆਉਣਗੇ ਤੇ ਉਹਨਾਂ ਦੇ ਆਉਣ ਦੇ ਨਾਲ ਜਿਹੜਾ ਹੈਗਾ ਉਹ ਵੀ ਹੈਗਾ ਉਹਨਾਂ ਨੂੰ ਜਿਹੜਾ ਹੈਗਾ ਤੋਰਨਗੇ। ਤੇ ਇਸ ਤੋਂ ਇਹ ਗੱਲ ਸਾਫ਼ ਸੀਗੀ ਕਿ ਜੋ ਪੂਰਾ ਇਹ ਸਿਸਟਮ ਹੈਗਾ ਆ ਯਾਤਰਾ ਦਾ, ਉਹ ਤੁਸੀਂ ਦਿਖਾਈ ਤੁਹਾਨੂੰ ਦੇ ਰਿਹਾ ਹੈਗਾ ਕਿ ਗੁਰੂਆਂ ਦੇ ਨਾਲ ਧਰਮ ਬਚਾਇਆ ਪਹਿਲਾਂ, ਤੇ ਹੁਣ ਗੱਲ ਹੈ ਨਾਲ ਇੱਕ ਹੋਰ ਸ਼ਬਦ ਲਾਇਆ, ਧਰਤੀ ਬਚਾਓ। ਧਰਤੀ ਬਚਾਉਣੀ ਜਿਹੜੀ ਹੈਗੀ ਹੈ, ਚਾਹੇ ਜਿੰਨੇ ਵੀ ਪਾਵਨ ਗ੍ਰੰਥ ਹੈ ਸਭ ਦੇ ਵਿੱਚ ਜਿਹੜੀ ਧਰਤੀ ਬਚਾਉਣ ਦੀ ਗੱਲ ਜਿਹੜੀ ਹੈਗੀ ਹੈ ਉਹ ਕੀਤੀ ਜਾਂਦੀ ਹੈ। ਧਰਮ ਬਚਾਇਆ, ਧਰਤੀ ਬਚਾਉਣੀ ਹੈਗੀ ਹੈ, ਧਰਤ ਬਚਾਓ। ਧਰਤੀ ਬਚਾਉਣ ਵਾਸਤੇ ਜੋ ਸਾਨੂੰ ਹੈਗਾ ਉਹ ਪੌਦੇ ਲਗਾਉਣ ਦੀ ਗੱਲ ਕੀਤੀ ਜਾਂਦੀ ਹੈ। ਤੇ ਉਸ ਦੇ ਨਾਲ ਸਾਡੇ ਨਾਲ ਆਪਾਂ ਗੱਲ ਕਰਦੇ ਹੈਗੇ ਹਾਂ, ਸਾਡੇ ਨਾਲ ਨੇ ਹਰਿਆਣਾ ਤੋਂ ਆਏ ਨੇ, ਹਰਿਆਣਾ ਡਾਇਰੈਕਟਰ ਸਾਹਿਬ ਹੈਗੇ ਨੇ ਹਰਿਆਣਾ ਪੰਜਾਬੀ ਅਕਾਦਮੀ ਦੇ। ਤੁਸੀਂ ਕੀ ਕਹਿੰਦੇ ਆ ਜਿਹੜਾ ਅੱਜ ਤੁਸੀਂ ਨਗਰ ਕੀਰਤਨ ਕੱਢ ਰਹੇ ਹੋ?
ਅੱਜ ਦਾ ਦਿਨ ਬੜਾ ਇਤਿਹਾਸਕ ਦਿਨ ਹੈ। ਅੱਜ 11 ਜੁਲਾਈ ਤੇ ਦਿਨ ਸ਼ੁੱਕਰਵਾਰ। ਇਸੇ ਦਿਨ ਹੀ ਗੁਰੂ ਸਾਹਿਬ ਅਨੰਦਪੁਰ ਸਾਹਿਬ ਦੀ ਇਸ ਪਵਿੱਤਰ ਧਰਤੀ ਤੋਂ ਚੱਲ ਕੇ, ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਚੱਲ ਕੇ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਅੱਜ ਸੁਸ਼ੋਭਿਤ ਹੈ, ਚਾਂਦਨੀ ਚੌਂਕ ਪਹੁੰਚੇ ਸਨ ਤੇ ਉਹਨਾਂ ਨੇ ਧਰਮ ਪਰਿਵਰਤਨ ਦੀ ਲਹਿਰ ਜੋ ਤਤਕਾਲੀ ਹੁਕਮਰਾਨਾਂ ਵੱਲੋਂ ਇੱਕ ਚਲਾਈ ਗਈ ਸੀ ਔਰੰਗਜ਼ੇਬ ਵੱਲੋਂ, ਉਹਨੂੰ ਠੱਲ ਪਾਉਣ ਲਈ ਆਪਣੇ ਸੀਸ ਦੀ ਉਹਨਾਂ ਨੇ ਕੁਰਬਾਨੀ ਦੇ ਕੇ ਇਹ ਇਸ ਦੀ ਮਹੱਤਤਾ ਨੂੰ ਕਾਇਮ ਰੱਖਿਆ। ਅੱਜ ਇਹ ਜੋ ਧਰਮ ਬਚਾਓ ਯਾਤਰਾ ਦੇ ਨਾਂ ਤੇ ਇਹ ਯਾਤਰਾ ਸਰਦਾਰ ਭਾਈ ਮਨਜੀਤ ਸਿੰਘ ਹੋਣਾ ਦੇ ਉਦਮ ਸਦਕਾ ਅੱਜ ਇਹ ਚੱਲ ਰਹੀ ਹੈ ਤੇ ਉਹਦੇ ਲਈ ਉਹ ਇਸ ਗੱਲੋਂ ਸ਼ਲਾਘਾਯੋਗ ਹੈ ਉਹਨਾਂ ਦਾ ਇਹ ਕਦਮ, ਤੇ ਉਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ। ਜਦੋਂ ਅਜੇ ਹੋਰ ਸੰਸਥਾਵਾਂ ਉਹ ਅਜੇ ਸਲਾਹ ਹੀ ਕਰ ਰਹੀਆਂ, ਤਿਆਰੀਆਂ ਕਰ ਰਹੀਆਂ ਨੇ, ਪਰ ਇਹਨਾਂ ਨੇ ਅੱਜ ਦੇ ਦਿਨ ਇਸੇ ਦਿਨ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਥੋਂ ਚੱਲੇ ਸਨ ਤੇ ਅੱਜ ਇਹ ਸ਼ੁਭ ਜਿਹੜੀ ਯਾਤਰਾ ਹੈ ਉਹ ਚੱਲ ਰਹੀ ਹੈ।
पंजाब के आज धर्म बचाओ यात्रा की शुरुआत की जा रही है, तो उसमें जो है आज पंजाब के गवर्नर गुलाब चंद कटारिया जी नतमस्तक होने के लिए आए हैं। सर, आज भी धर्म बचाने की जरूरत है और उस टाइम भी गुरु तेग बहादुर ने शीश देकर के धर्म को बचाया।
देखो क्या है कि ये वास्तव में गुरु का इतना बड़ा बलिदान है जो शायद इतिहास में अब तक तो मिला नहीं है, आगे मिलेगा इसकी संभावना भी इतनी आसानी से नहीं है। आज के ही दिन गुरुजी यहाँ से जम्मू कश्मीर के कश्मीरी पंडित कृपाराम के साथ जब आए थे कि या तो हमको धर्म परिवर्तन करना है या अपने आप को बलिदान देना है, इससे अगर कोई बचा सकते हैं तो आप बचा सकते हैं। और ये जब बात उनके सामने हुई तो गुरु थोड़ा सा सोचने लगे थे। तब छोटा सा बच्चा गुरु गोविंद सिंह 9 साल का था, उसको लगा कि आप किस चिंता में हो, धर्म पे बलिदान होना तो सबसे पवित्र काम है, और अगर तो उसके लिए मैं सोचता हूँ आपसे अच्छा व्यक्ति कौन होगा जो इस रक्षा के लिए अपना बलिदान देगा। उनकी ये बात सुन कर के उन्होंने मन में निश्चय किया और यहाँ से औरंगजेब के शासन के लिए यहाँ से दिल्ली रवाना हुए। वो आज ही का दिन जुलाई 1675 का दिन है। तो आज के इस पवित्र दिन पर, और आपने देखा कि 4 महीने तक लगातार वो पैदल यात्रा अपने 4 साथियों के साथ करते रहे और चांदनी चौक में जो शीश गुरुद्वारा है वहाँ उनका आरे से शीश काटा गया। मैं सोचता हूँ दुनिया में इस प्रकार का उदाहरण अब तक कोई मिला नहीं, और वो किसके लिए? केवल धर्म की रक्षा के लिए। तो ये जो वास्तव में इस पवित्र स्थान पर जब उनका सिर लाया गया तो वास्तव में एक तरह से आज भी उसकी एक याददाश्त है। 26 दिसंबर 1975 का उनका बलिदान हुआ और वहाँ से लेकर के जेता भाई, मतलब जो है भाई जेता, वो शीश लेकर के आए और उसके कारण से ये प्रकाश पर्व जो है 350वां वर्ष आज यहाँ मना रहे हैं। मैं भी सौभाग्यशाली हूँ कि यहाँ आ पाए।
आज का भी दौर है, धर्म परिवर्तन हो रहा है, छोटे छोटे लालच में हो रहा है।
हाँ, देखो क्या है कि जब तक कोई पुण्य का उदय नहीं होता है तो ऐसी जगह पर आने का प्रभु मौका नहीं देता है। शायद मेरे भी कोई पुण्य होंगे जिसके कारण से मैं आज इस एक तरह से यहाँ से इस यात्रा को रवाना करने में इस समर्थ हो पाया हूँ। तो मैं यहाँ के सभी लोगों का बहुत धन्यवाद करता हूँ।
नौजवानों को क्या कहना कहेंगे आज के नौजवानों को?
देखो, नौजवानों को यह है कि यह देश अगर अब तक जिंदा रहा, इतने तगड़े जुर्मों के बाद जिंदा रहा, मुगलों के राज में जिस प्रकार के भी गुरुओं ने अपना त्याग और समर्पण दिया, वो केवल और केवल अपनी धर्म संस्कृति और अपनी परंपरा के लिए दिया। हम सब लोग भी उससे ये शिक्षा लेकर के ज़िंदगी में अपने देश, धर्म और पंथ की रक्षा के लिए सब कुछ कुर्बान करें।
ਯਾਤਰਾ ਸ੍ਰੀ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਰੋਪੜ ਪੁਲਿਸ ਨਾਲ ਪਹੁੰਚੀ ਹੈ। ਤੁਸੀਂ ਦੇਖੋਗੇ ਕਿ ਪੁਲਿਸ ਵੱਲੋਂ ਗਾਰਡ ਆਫ ਆਨਰ ਜੋ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਦਿੱਤਾ ਜਾ ਰਿਹਾ ਹੈਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗਾਰਡ ਆਫ ਆਨਰ ਜਿਹੜਾ ਹੈਗਾ ਉਹ ਤੁਹਾਨੂੰ ਦਿੱਤਾ ਹੋਇਆ ਜਾਂਦਾ ਹੋਇਆ ਦਿਖਾਈ ਦੇ ਰਿਹਾ ਹੈਗਾ।
ਰੋਪੜ ਪਹੁੰਚੀ ਹੈਗੀ ਆ ਪੁਲਿਸ ਲਾਈਨ। ਜੋ ਯਾਤਰਾ ਸੀਗੀ ਸਵੇਰੇ ਧਰਮ ਬਚਾਓ ਯਾਤਰਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਪੰਜਾਬ ਦੇ ਗਵਰਨਰ ਗੁਲਾਬ ਸਿੰਘ ਕਟਾਰੀਆ ਜਿਹੜੇ ਉੱਥੇ ਨਤਮਸਤਕ ਹੁੰਦੇ ਨੇ, ਉਹਨਾਂ ਤੋਂ ਬਾਅਦ ਯਾਤਰਾ ਅੱਗੇ ਵੱਧਦੀ ਹੈ ਤੇ ਪੜਾਅ ਜਿਹੜਾ ਆਇਆ ਇਹ ਰੋਪੜ ਦਾ ਆਇਆ। ਰੋਪੜ ਦੇ ਪੜਾਅ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜੋ ਹੈ guard of honour Punjab police, Ropar police ਜਿਹੜੀ ਹੈਗੀ ਹੈ ਉਹ ਤੁਹਾਨੂੰ ਦਿੰਦੇ ਹੋਏ ਦਿਖਾਈ ਦੇ ਰਹੀ ਹੈਗੀ ਹੈ ਤੇ ਗਾਰਡ ਆਫ ਆਨਰ ਦਿੱਤਾ ਗਿਆ। ਤੇ ਉਦੋਂ ਦੇਖੋਗੇ ਕਿ ਸਾਰੇ ਜਿੰਨੇ ਵੀ ਆਪਾਂ ਕਹੀਏ ਵੀ ਪੁਲਿਸ ਦੇ ਜਵਾਨ ਹੈਗੇ ਨੇ ਜਿਨ੍ਹਾਂ ਨੇ ਗਾਰਡ ਆਫ ਆਨਰ ਨੂੰ ਸਨਮਾਨਿਤ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਤੇ ਭਾਵ ਇਹ ਹੈ ਕਿ ਪੰਜਾਬ ਪੁਲਿਸ ਵੀ ਜੋ ਹੈ ਆਪਣੇ ਗੁਰੂਆਂ ਨੂੰ ਨਤਮਸਤਕ ਹੋ ਰਹੀ ਹੈ ਜਦੋਂ ਦਿੱਲੀ ਨੂੰ ਤੁਹਾਨੂੰ ਜਾਂਦੇ ਹੋਏ ਦਿਖਾਈ ਦੇ ਰਹੇ ਨੇ ਤੇ ਉਹਨਾਂ ਸਮੇਂ ਕਿੱਦਾਂ ਦੇ ਹਾਲਾਤ ਹੋਣਗੇ। ਪਰ ਅੱਜ ਦਾ ਜਿਹੜਾ ਹਾਲਾਤ ਹੈ, ਸਾਡੀ ਆਪਣੀ ਕਹੀਏ ਧਰਮ ਦੀ ਸਰਕਾਰ ਹੈ, ਸਾਡੇ ਆਪਣੀ ਫੋਰਸ ਹੈਗੀ ਹੈ ਤੇ ਅਸੀਂ ਉਹਨਾਂ ਦੇ ਜੋ ਮੁਗਲਾਂ ਦੀ ਫੋਰਸ ਸੀਗੀ ਉਹ ਲੱਭਦੇ ਸੀਗੇ ਕਿੱਥੇ ਗਏ ਨੇ ਗੁਰੂ ਤੇਗ ਬਹਾਦਰ ਮਹਾਰਾਜ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰੀਏ। ਪਰ ਅੱਜ ਜਿਹੜਾ ਹੈਗਾ ਸਾਡੀ ਆਪਣੀ ਸਰਕਾਰ ਹੈ ਤੇ ਅਸੀਂ ਸਾਡੀ ਪੁਲਿਸ ਦੇਣ ਦੀ ਹੋਈ ਦਿਖਾਈ ਦੇ ਰਹੀ ਹੈ। ਭਾਵ ਇੱਕ ਹੀ ਇੱਕ ਸੀਗਾ ਕਿ ਮਾਣ ਜਿਹੜਾ ਹੈਗਾ ਗੁਰੂ ਗ੍ਰੰਥ ਸਾਹਿਬ ਦਾ ਮਾਨ ਸਨਮਾਨ ਜੋ ਹੈਗਾ ਉਹ ਦਿਖਾਇਆ ਗਿਆ ਗੁਰੂ ਜੀ ਨੂੰ, ਜੋ ਗਾਰਡ ਆਫ ਆਨਰ ਜੋ ਹੈ ਉਹ ਤੁਹਾਨੂੰ ਦਿੱਤਾ ਗਿਆ ਦਿਖਾਈ ਦੇ ਰਿਹਾ ਹੈਗਾ। ਸਾਡੇ ਨਾਲ ਸਾਬਕਾ AIG ਘੁੰਮਣ ਸਾਹਿਬ ਨੇ। ਘੁੰਮਣ ਸਾਹਿਬ, ਗਾਰਡ ਆਫ ਆਨਰ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ।
ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਸਮਰਪਿਤ, ਕਿਉਂਕਿ 350 ਸਾਲ ਹੈ ਉਹਨਾਂ ਦੀ ਸ਼ਹੀਦੀ ਨੂੰ, ਨਗਰ ਕੀਰਤਨ ਗੁਰੂ ਕੇ ਮਹਿਲ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੱਲਿਆ। ਰੋਪੜ ਪੁਲਿਸ ਵੱਲੋਂ ਬਹੁਤ ਵਧੀਆ ਸੁਰੱਖਿਆ ਦੇ, ਟ੍ਰੈਫਿਕ ਦੇ ਪ੍ਰਬੰਧ ਕੀਤੇ ਗਏ ਨੇ ਔਰ ਰੋਪੜ ਪੁਲਿਸ ਲਾਈਨ ਦੇ ਅੱਗੇ ਮਾਨਯੋਗ SSP ਸਾਹਿਬ ਦੇ ਹਦਾਇਤ ਅਨੁਸਾਰ ਰੋਪੜ ਪੁਲਿਸ ਵੱਲੋਂ ਗਾਰਡ ਆਫ ਆਨਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਇਹ ਗਾਰਡ ਆਫ ਆਨਰ ਸਲਾਮੀ ਲਈ ਅਕੀਦਤ ਉਹਨਾਂ ਨੇ ਆਪਣੀ ਸ਼ਰਧਾ ਪੇਸ਼ ਕੀਤੀ ਹੈ। ਇਸੇ ਤਰ੍ਹਾਂ ਹੀ ਅੱਗੇ ਵੀ ਜਿੱਥੇ ਜਿੱਥੇ ਪੁਲਿਸ ਜ਼ਿਲ੍ਹੇ ਆਉਣਗੇ, ਪੁਲਿਸ ਵਾਲੀ ਜਿਹੜੀ ਸਾਡੀ ਸੰਸਥਾ ਉਹ ਇਸੇ ਤਰ੍ਹਾਂ ਸਤਿਕਾਰ ਭੇਟ ਕਰੇਗੀ।
ਤੁਸੀਂ ਗਾਰਡ ਆਫ ਆਨਰ ਬੜੇ ਬੜੇ ਲੀਡਰਾਂ ਨੂੰ ਦਿੰਦੇ ਆ, ਅੱਜ ਗੁਰੂ ਗ੍ਰੰਥ ਸਾਹਿਬ ਨੂੰ ਦੇਖ ਰਹੇ ਆ, ਕਿੱਦਾਂ ਲੱਗਦਾ ਹੈ?
ਬਹੁਤ ਵਧੀਆ ਲੱਗ ਰਿਹਾ ਜੀ, ਕਿਉਂ ਅਸੀਂ ਪਹਿਲਾਂ ਵੀ ਜਦੋਂ ਵੀ ਇਹੀ ਆਪਣਾ ਵੀ ਕੀਰਤਨ ਆਪਣਾ ਸਮਾਗਮ ਜਾਂਦੇ ਨੇ ਤੇ ਅਸੀਂ ਪਹਿਲਾਂ ਵੀ ਦੋ ਤਿੰਨ ਵਾਰ ਸਲਾਮੀਆਂ ਦੇ ਚੁੱਕੇ ਹਾਂ।
ਨੀਲ ਕੁਮਾਰ, ਸੇਵਕ ਸ੍ਰੀ ਬ੍ਰਾਹਮਣ ਸਭਾ ਕੁਰਾਲੀ। ਅੱਜ ਬਹੁਤ ਹੀ ਹਰਸ਼ ਦੀ ਗੱਲ ਹੈ ਕਿ ਸਾਡੇ ਇਸ ਨਗਰ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਨੂੰ ਸਮਰਪਿਤ ਜੋ ਯਾਤਰਾ ਹੈ, ਉਹ ਧਾਰਮਿਕ ਯਾਤਰਾ ਹੈ, ਧਰਮ ਦੇ ਪ੍ਰਤੀ ਉਹ ਇੱਥੇ ਆਈ ਹੈ। ਮੈਂ ਇਸ ਯਾਤਰਾ ਦੇ ਆਯੋਜਕਾਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦਾ। ਪਰਮਾਤਮਾ ਕਰੇ ਕਿ ਇਹਨਾਂ ਦਾ ਇਸ ਤਰ੍ਹਾਂ ਦੇ ਉੱਦਮਾਂ 'ਚ ਹੋਰ ਬਲ ਮਿਲੇ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬਹੁਤ ਬੜੀ ਕੁਰਬਾਨੀ ਕਰੀ। ਕਸ਼ਮੀਰ ਦੇ ਪੰਡਤਾਂ ਨੇ ਕਿਰਪਾ ਰਾਮ ਬ੍ਰਾਹਮਣ ਦੀ ਅਗਵਾਈ ਜੋ ਆਏ ਸੀ ਗੁਰੂ ਮਹਾਰਾਜ ਦੀ ਸ਼ਰਨ 'ਚ, ਬੜਾ ਕਾਲਾ ਦੌਰ ਸੀ, ਜ਼ਬਰ ਦਾ ਦੌਰ ਸੀ। ਵਕਤ ਦੀ ਹਕੂਮਤ ਜ਼ਬਰਦਸਤੀ ਲੋਕਾਂ ਦੇ ਧਰਮ ਨੂੰ ਪਰਿਵਰਤਨ ਕਰ ਰਹੀ ਸੀ, ਕੋਈ ਚਾਰਾ ਨਹੀਂ ਸੀ ਨਜ਼ਰ ਆ ਰਿਹਾ। ਤਾਂ ਕਸ਼ਮੀਰ ਦੇ ਬ੍ਰਾਹਮਣਾਂ ਨੇ ਟੇਕ ਰੱਖੀ ਆ ਕੇ ਵਕਤ ਦੇ ਜੋ ਰਹਿਬਰ ਸੀ, ਗੁਰੂ ਨਾਨਕ ਦੇਵ ਜੀ ਦੇ ਨੌਵੇਂ ਜੋਤ ਸੀ, ਉਹਨਾਂ ਕੋਲ ਆ ਕੇ ਬੇਨਤੀ ਕੀਤੀ ਕਿ ਸਾਡਾ ਧਰਮ ਖਤਰੇ 'ਚ ਹੈ, ਸਾਡੀ ਰੱਖਿਆ ਕਰੋ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕਿਹਾ, ਘਬਰਾਓ ਨਹੀਂ, ਇਸ ਜ਼ੁਲਮ ਦੇ ਵਿਰੁੱਧ ਕੋਈ ਵੱਡੀ ਕੁਰਬਾਨੀ ਦੀ ਲੋੜ ਹੈ। ਉਸ ਵੇਲੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਹੜੇ ਕਿ ਬਾਲ ਰੂਪ ਸੀ, ਗੁਰੂ ਗੋਬਿੰਦ ਰਾਏ ਜੀ ਸੀ ਉਸ ਟਾਈਮ ਉਹਨਾਂ ਦਾ ਨਾਂ, ਉਹ ਆਪਣੇ ਪਿਤਾ ਜੀ ਕੋਲ ਬੈਠੇ ਸੀ, ਗੁਰੂ ਤੇਗ ਬਹਾਦਰ ਜੀ ਕੋਲ। ਉਹਨਾਂ ਨੇ ਆਪਣੇ ਪਿਤਾ ਜੀ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਪਿਤਾ ਜੀ, ਤੁਹਾਡੇ ਨਾਲੋਂ ਬੜੀ ਕੁਰਬਾਨੀ ਕੌਣ ਦੇ ਸਕਦਾ ਹੈ? ਇਸ ਨੂੰ ਦੇਖਦੇ ਹੋਏ ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਬ੍ਰਾਹਮਣਾਂ ਨੂੰ ਸਹਾਰਾ ਦਿੱਤਾ, ਹੌਸਲਾ ਦਿੱਤਾ ਵੀ ਤੁਸੀਂ ਜਾਓ, ਬੇਫਿਕਰ ਹੋ, ਤੁਸੀਂ ਜਾ ਕੇ ਕਹਿ ਦਿਓ ਕਿ ਸਾਡੇ ਜੋ ਗੁਰੂ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜੇ ਉਹ ਤੁਹਾਡਾ ਇਸਲਾਮ ਕਬੂਲ ਕਰ ਲੈਂਦੇ ਆ ਤਾਂ ਅਸੀਂ ਕਬੂਲ ਕਰ ਲਾਂਗੇ, ਵੀ ਅਸੀਂ ਉਹਨਾਂ ਦੇ ਕਹਿਣੇ 'ਚ ਹਾਂ। ਇਸ ਤਰ੍ਹਾਂ ਜਾਬਰ ਹਕੂਮਤ ਨੇ ਉਹਨਾਂ ਨੂੰ ਫਿਰ ਦਿੱਲੀ ਸੱਦਿਆ। ਗੁਰੂ ਮਹਾਰਾਜ ਆਪਣੀ ਮਰਜ਼ੀ ਦੇ ਨਾਲ ਆਪਣੇ ਤਿੰਨ ਸ਼ਿਸ਼ਾਂ ਦੇ ਨਾਲ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਦੇ ਨਾਲ ਗੁਰੂ ਸਾਹਿਬ ਦੇ ਨਾਲ ਦਿੱਲੀ ਗਏ, ਜਿੱਥੇ ਗੁਰੂ ਸਾਹਿਬ ਨੂੰ ਇੱਕ ਲੋਹੇ ਦੇ ਪਿੰਜਰੇ ਵਿੱਚ ਕੈਦ ਕਰਕੇ ਰੱਖਿਆ ਤੇ ਸਾਹਮਣੇ ਇਹਨਾਂ ਦੇ ਸ਼ਿਸ਼ਾਂ ਨੂੰ, ਉਹਨਾਂ ਨੂੰ ਡਰਾਉਣ ਦੇ ਲਈ ਉਹਨਾਂ ਨੇ ਪਹਿਲਾਂ ਭਾਈ ਮਤੀ ਦਾਸ ਜੀ ਨੂੰ ਆਰੇ ਦੇ ਨਾਲ ਚੀਰਿਆ, ਲੇਕਿਨ ਗੁਰੂ ਦੇ ਸ਼ਿਸ਼ ਸੀ, ਉਹ ਆਪਣੇ ਪੂਰਨ ਗੁਰੂ ਦੀ ਸ਼ਰਨ 'ਚ ਸੀ। ਉਹਨਾਂ ਨੇ ਦੁੱਖ ਨੂੰ ਸੁੱਖ ਮੰਨ ਕੇ ਇਸ ਨੂੰ ਭਾਣੇ ਨੂੰ ਮੰਨਿਆ। ਉਸ ਉਪਰੰਤ ਭਾਈ ਸਤੀਦਾਸ ਜੀ ਨੂੰ ਰੂੰ ਦੇ ਵਿੱਚ ਲਪੇਟ ਕੇ ਅੱਗ ਲਗਾ ਦਿੱਤੀ, ਤਾਂ ਵੀ ਗੁਰੂ ਮਹਾਰਾਜ ਅਡੋਲ ਰਹੇ ਕਿਉਂਕਿ ਉਹ ਤੋਂ ਰੱਬੀ ਜੋਤ ਸੀ। ਇਸ ਉਪਰੰਤ ਭਾਈ ਦਿਆਲਾ ਜੀ ਨੂੰ ਉਬਲਦੀ ਹੋਈ ਦੇਗ ਦੇ ਵਿੱਚ ਬਿਠਾ ਦਿੱਤਾ। ਸੋ ਉਹਨਾਂ ਦੀ ਲਾਸਾਨੀ ਕੁਰਬਾਨੀ ਹੈ ਗੁਰੂ ਮਹਾਰਾਜ ਦੀ, ਤੇ ਗੁਰੂ ਮਹਾਰਾਜ ਅਡੋਲ ਰਹੇ ਤੇ ਆਪਣੇ ਜੋ ਸ਼ਿਸ਼ ਸੀ ਉਹਨਾਂ ਦੀ ਸ਼ਹਾਦਤ ਨੂੰ ਆਪਣੇ ਨਜ਼ਰਾਂ ਦੇ ਸਾਹਮਣੇ ਦੇਖਿਆ ਤੇ ਆਪਣੇ ਧੀਰਜ ਨੂੰ ਕਾਇਮ ਰੱਖਿਆ। ਅੱਜ ਉਹਨਾਂ ਦੀ ਕੁਰਬਾਨੀ ਹੈ ਗੁਰੂ ਮਹਾਰਾਜ ਦੀ ਕਿ ਅੱਜ ਹਿੰਦੁਸਤਾਨ ਦੀ ਜੋ ਤਸਵੀਰ ਹੈ ਉਹ ਅੱਜ ਇਸ ਤਰ੍ਹਾਂ ਦੀ ਹੈ ਜਿੱਥੇ ਕਿ ਅਲੱਗ-ਅਲੱਗ ਕਿਸਮ ਦੇ ਧਰਮ ਵਾਲੇ, ਸੋਚ ਵਾਲੇ ਲੋਕ ਪ੍ਰੇਮ ਭਾਵ ਨਾਲ ਰਹਿ ਰਹੇ ਨੇ। ਵਰਨਾ ਜੇ ਗੁਰੂ ਮਹਾਰਾਜ ਉਹ ਕੁਰਬਾਨੀ ਨਾ ਦਿੰਦੇ ਤਾਂ ਅੱਜ ਹਿੰਦੁਸਤਾਨ ਦੀ ਉਹ ਸ਼ਕਲ ਨਾ ਹੁੰਦੀ ਜੋ ਅੱਜ ਹੈ। ਸੋ ਉਹਨਾਂ ਦੀ ਇਸ ਲਾਸਾਨੀ ਕੁਰਬਾਨੀ ਨੂੰ ਅਸੀਂ ਬ੍ਰਾਹਮਣ ਸਭਾ ਕੁਰਾਲੀ ਵਾਲੇ ਕੋਟਨ ਕੋਟ ਨਮਸਕਾਰ ਕਰਦੇ ਹਾਂ ਤੇ ਸੰਤ ਮਹਾਰਾਜ ਜੀ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੇ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਿਓ ਅੱਗੇ ਨੂੰ ਵੀ ਜਦੋਂ ਤੁਹਾਡੀ ਇਹ ਯਾਤਰਾ ਨਿਕਲੇ ਜ਼ਰੂਰ ਸਾਨੂੰ ਸੱਦਾ ਇਨਫੋਰਮ ਕਰ ਦਿਓ ਤਾਂ ਕਿ ਅਸੀਂ ਸਮੇਂ ਸਿਰ ਇਹਦਾ ਕੋਈ ਢੰਗ ਨਾਲ ਪ੍ਰਬੰਧ ਕਰ ਸਕੀਏ ਤੇ ਗੁਰੂ ਮਹਾਰਾਜ ਨੂੰ ਨਮਨ ਕਰ ਸਕੀਏ।
ਅੱਜ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਗੰਗਾ ਨਰਸਰੀ ਜੀਰਕਪੁਰ ਵਾਲੇ, ਜਿਨ੍ਹਾਂ ਦੇ ਉਪਰਾਲਿਆਂ ਦਾ ਸਦਕਾ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦ ਨੂੰ ਸਮਰਪਿਤ, ਸ਼ਹੀਦੀ ਸਮਾਗਮਾਂ ਨੂੰ ਸਮਰਪਿਤ ਅੱਜ ਉਹਨਾਂ ਨੇ ਨਗਰ ਕੀਰਤਨ ਤਖਤ ਸ੍ਰੀ ਕੇਸ਼ਗੜ੍ਹ ਸਾਹਿਬ ਅਨੰਦਪੁਰ ਸਾਹਿਬ ਤੋਂ ਆਰੰਭ ਕੀਤਾ। ਸੋ ਜਿਸ ਦੀ ਸੰਪੂਰਨਤਾ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦਿੱਲੀ ਵਿੱਚ ਸਮਾਪਤੀ ਹੋਣੀ ਹੈ। ਸੋ ਅੱਜ ਉਹਨਾਂ ਨੇ ਇਸ ਉਪਰਾਲਾ ਗੁਰੂ ਸਾਹਿਬ ਜੀ ਨੂੰ ਯਾਦ ਕਰਕੇ ਕੀਤਾ, ਕਿਉਂਕਿ ਸਮੁੱਚੀ ਮਾਨਵਤਾ ਦੇ ਲਈ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ, ਜਿਨ੍ਹਾਂ ਦੇ ਉੱਦਮ ਸਦਕਾ ਅੱਜ ਹਿੰਦੂ ਧਰਮ ਦੀ ਰੱਖਿਆ ਦੇ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਆਪਣੇ ਪਿਤਾ ਨੂੰ ਆਦੇਸ਼ ਦਿੱਤਾ ਕਿ ਹਿੰਦੂਆਂ ਨੇ ਜਦੋਂ ਪਹਾੜੀ ਹਿੰਦੂ ਉਹਨਾਂ ਕੋਲ ਆਏ ਕਿ ਸਾਨੂੰ ਧਰਮ ਦੀ ਸਾਡੀ ਰੱਖਿਆ ਕੀਤੀ ਜਾਵੇ, ਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹੀਦੀ ਦਾ ਜਾਮ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਪੀਤਾ। ਸੋ ਉਸ ਦੇ ਸਦਕਾ ਸਮੁੱਚੀ ਮਾਨਵਤਾ ਭਾਵੇਂ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ, ਉਹ ਹਿੰਦ ਕੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦ ਨੂੰ ਸਮਰਪਿਤ ਅੱਜ ਉਹਨਾਂ ਦੇ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਪੁਰਬ ਦੇ ਸੰਬੰਧ ਦੇ ਵਿੱਚ ਨਗਰ ਕੀਰਤਨ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਤੇ ਪਟਿਆਲਾ ਸ਼ਹਿਰ ਤੱਕ ਪਟਿਆਲਾ ਸ਼ਹਿਰ ਰਾਤ ਰੁਕੇਗਾ, ਚਾਂਦਨੀ ਚੌਂਕ ਸਾਹਿਬ ਜਾ ਕੇ ਸਮਾਪਤੀ ਹੋਏਗੀ। ਸ੍ਰੀ ਗੁਰੂ ਅਰਜਨ ਦੇਵ ਕੀਰਤਨ ਸਥਾਨ ਕੁਰਾਲੀ ਵੱਲੋਂ ਸਭ ਨੂੰ ਲੱਖ ਲੱਖ ਵਧਾਈ।
ਜਿੱਥੋਂ ਜਿੱਥੋਂ ਯਾਤਰਾ ਗੁਜ਼ਰ ਰਹੀ ਹੈ, ਉਸ ਪੂਰੇ ਏਰੀਆ ਦੇ ਵਿੱਚ ਸੰਗਤ ਜਿਹੜੀ ਨਾਲ ਹੈਗੀ ਹੈ ਉਹਨਾਂ ਦੇ ਲਈ ਤੇ ਜਿਹੜੀ ਹੋਰ ਸੰਗਤ ਯਾਤਰਾ ਵਾਸਤੇ ਨਤਮਸਤਕ ਹੋਣ ਵਾਲੀ ਉਹਨਾਂ ਵਾਸਤੇ ਦੇਖੋ ਪ੍ਰਬੰਧ ਕੀਤਾ ਗਿਆ। ਤੁਸੀਂ ਦੇਖੋਗੇ ਕੇਲਿਆਂ ਦਾ ਪ੍ਰਬੰਧ ਹੈ, ਬਿਸਕੁਟਾਂ ਦਾ ਪ੍ਰਬੰਧ ਹੈ ਤੇ ਅੰਬਾਂ ਦਾ ਤੁਸੀਂ ਦੇਖੋਗੇ ਪ੍ਰਬੰਧ ਹੈ। ਅੰਬਾਂ ਦਾ ਲੰਗਰ ਜਿਹੜਾ ਹੈਗਾ ਲਗਾਇਆ ਗਿਆ। ਤੁਸੀਂ ਦੇਖਦੇ ਹੋ ਸਾਰੇ ਜਣੇ ਛਬੀਲ ਜਿਹੜੀ ਹੈਗੀ ਹੈ ਪਾਣੀ ਦੀ, ਠੰਡੇ ਮਿੱਠੇ ਪਾਣੀ ਦੀ, ਉਹ ਛਬੀਲ ਵੀ ਲਗਾ ਕੇ ਤਾਂ ਕਿ ਸੰਗਤ ਨੂੰ, ਕਿਉਂਕਿ ਧੁੱਪ ਪੈ ਰਹੀ ਹੈ, ਮੌਸਮ ਜਿਹੜਾ ਹੈਗਾ ਉਮਸ ਵਾਲਾ ਹੈਗਾ, ਤੇ ਸਾਰੀ ਸੰਗਤ ਵਾਸਤੇ ਹਰ ਚੀਜ਼ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਹੈਗਾ। ਠੰਡੇ ਪਾਣੀ ਦੀ ਛਬੀਲ ਲਗਾਈ ਜਾ ਰਹੀ ਹੈ। ਉਸ ਦੇ ਨਾਲ ਨਾਲ ਅਸੀਂ ਦੇਖਦੇ ਹਾਂ ਤੇ ਜੋ ਵੀ ਸੰਗਤ ਆ ਰਹੀ ਹੈ ਉਹ ਠੰਡੇ ਪਾਣੀ, ਮਿੱਠੇ ਪਾਣੀ ਦੀ ਛਬੀਲ ਪੀ ਰਹੀ ਹੈ। ਉਹਦੇ ਨਾਲ ਅੰਬ ਜਿਹੜੇ ਨੇ, ਅੰਬਾਂ ਦਾ ਜਿਹੜਾ ਲੰਗਰ ਹੈਗਾ ਤੁਹਾਨੂੰ ਦਿਖਾਇਆ ਉਹ ਲਗਾਇਆ ਜਾ ਰਿਹਾ ਹੈਗਾ, ਗੁੜ ਉਹਦਾ ਲੰਗਰ ਲਗਾਇਆ ਜਾ ਰਿਹਾ ਹੈਗਾ। ਉਸ ਦੇ ਨਾਲ ਨਾਲ ਤੁਹਾਨੂੰ ਦਿਖਾਏਂਗੇ ਕਿ ਪੂਰੀ ਜੋ ਲੋਕ ਨੇ ਉਹ ਇਸ ਲੰਗਰ 'ਚ ਸ਼ਾਮਲ ਹੋ ਰਹੇ ਨੇ। ਕਿਸੇ ਨੂੰ ਅੰਬ ਦਾ ਲੰਗਰ, ਕਿਸੇ ਨੂੰ ਆਪਾਂ ਕਹੀਏ ਕਿ ਅੰਬਾਂ ਦਾ ਲੰਗਰ ਦਿਖਾਇਆ, ਤੁਹਾਨੂੰ ਦਿਖਾਈਏ ਇਹਨਾਂ ਨੇ ਅੰਬਾਂ ਦਾ ਲੰਗਰ ਲਗਾਇਆ ਹੋਇਆ ਹੈਗਾ। ਸਭ ਨੂੰ ਅੰਬਾਂ ਦਾ ਲੰਗਰ ਦੇ ਰਹੇ ਆ। ਤੇ ਇਸ ਬਾਰੇ ਜਾਣਕਾਰੀ ਵੀ ਅਸੀਂ ਲਵਾਂਗੇ ਕਿ ਕਿੰਨੀ ਕੁ ਇਹ ਕਿਹਨਾਂ ਵੱਲੋਂ ਲਗਾਇਆ ਜਾ ਰਿਹਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮ ਦੀ ਰੱਖਿਆ ਵਾਸਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ
ਹਾਂਜੀ,
ਕਸ਼ਮੀਰੀ ਪੰਡਤ ਜਦੋਂ ਆਏ ਸੀਗੇ, ਉਹਨਾਂ ਦੀ ਰੱਖਿਆ ਵਾਸਤੇ ਆਪਣਾ ਸ਼ਹੀਦੀ ਦਿੱਤਾ, ਦਿੱਲੀ ਜਾ ਕੇ ਸ਼ਹੀਦ ਹੋਏ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ। ਤੇ ਕੋਈ ਲੰਗਰ ਲਗਾਇਆ ਗਾ ਤੇ ਬੀਬੀਆਂ ਵੀ ਲੱਗੀਆਂ। ਹਾਂਜੀ, ਕੀ ਕਹਿੰਦੇ ਜੀ ਤੁਸੀਂ?
ਵਾਹਿ ਖਾਲਸਾ, ਵਾਹਿ ਫਤਿਹ। ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਗੁਰੂ ਪਰਬ ਨੂੰ ਸਮਰਪਿਤ ਅਸੀਂ ਨਗਰ ਕੀਰਤਨ ਦਾ ਅਸੀਂ ਸਵਾਗਤ ਕੀਤਾ ਜੀ। ਮਹਾਰਾਜ ਜੀ ਸ਼ਹੀਦੀ ਦੇਣ ਲਈ ਦਿੱਲੀ ਵਿਖੇ ਗਏ ਸੀ, ਇਸ ਮਾਰਗ ਨੂੰ ਗਏ ਸੀ, ਤੋ ਇਸ ਉਪਲਕਸ਼ ਵਿੱਚ ਇਹ ਨਗਰ ਕੀਰਤਨ ਹੈ, ਅਸੀਂ ਉਹਨਾਂ ਦਾ ਸਵਾਗਤ ਕੀਤਾ। ਵਾਹਿਗੁਰੂ ਖਾਲਸਾ।
ਬਿਲਕੁਲ ਸਵਾਗਤ ਜਿਹੜੇ ਨੇ ਸਾਰੇ ਕਰ ਰਹੇ ਨੇ। ਤੇ ਤੁਸੀਂ ਇਹ ਵੀ ਦੇਖਿਆ ਕਿ ਲੰਗਰ ਜਿਹੜਾ ਹੈਗਾ ਹਰ ਚੀਜ਼ ਦਾ ਲੰਗਰ ਹੈਗਾ। ਤੁਸੀਂ ਦਿਖਾਓਗੇ ਅੱਗੇ ਜਾ ਕੇ ਤੁਹਾਨੂੰ ਲੰਗਰ ਹੈਗਾ ਖਾਣ ਦਾ ਆਪਣਾ ਲਗਾਇਆ ਗਿਆ ਉਹ ਵੀ ਹੈ, ਤਾਂ ਕਿ ਜੋ ਸੰਗਤ ਆ ਰਹੀ ਹੈ ਉਹਨਾਂ ਨੂੰ ਗੁਰੂ ਜੀ ਦੀ ਜੋ ਪੂਰੀ ਅਸੀਂ ਗੱਲ ਕਹੀਏ ਜੋ ਉਹਨਾਂ ਦੀ ਸ਼ਹਾਦਤ ਹੈਗੀ ਹੈ ਉਹਦੇ ਨਾਲ ਜਿਹੜਾ ਹੈਗਾ ਉਹਨਾਂ ਨੂੰ ਰੂਬਰੂ ਕਰਾਇਆ ਜਾਵੇ ਤੇ ਦੱਸਿਆ ਜਾਵੇ ਨਵੀਂ ਪੀੜ੍ਹੀ ਨੂੰ ਕਿ ਜੋ ਸ਼ਹਾਦਤ ਹੈ ਧਰਮ ਵਾਸਤੇ ਜੋ ਸ਼ਹਾਦਤ ਦਿੱਤੀ ਗਈ ਹੈ ਉਹਦੇ ਬਹੁਤ ਜ਼ਿਆਦਾ ਮਾਇਨੇ ਨੇ, ਅੱਜ ਵੀ ਧਰਮ ਨੂੰ ਬਚਾਉਣ ਦੀ ਜ਼ਰੂਰਤ ਹੈ। ਧਰਮ ਬਚਾਓ ਯਾਤਰਾ ਤੁਸੀਂ ਦੇਖ ਰਹੇ ਹੋ ਕਿ ਪੜਾਅ ਦਰ ਪੜਾਅ ਅੱਗੇ ਵੱਧਦੀ ਜਾ ਰਹੀ ਹੈ। ਸੰਗਤਾਂ ਬਹੁਤ ਜ਼ਿਆਦਾ ਅਸੀਂ ਕਹੀਏ ਨਤਮਸਤਕ ਹੋ ਰਹੀਆਂ ਨੇ, ਹਰ ਜਗ੍ਹਾ ਸਵਾਗਤ ਕੀਤਾ ਜਾ ਰਿਹਾ ਹੈ। ਪੰਜਾਬ ਪੁਲਿਸ ਵੱਲੋਂ ਗਾਰਡ ਆਫ ਆਨਰ ਦਿੱਤਾ ਗਿਆ ਹੈਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ। ਪੰਜ ਪਿਆਰੇ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਗਵਾਈ ਦੇ ਵਿੱਚ ਇਹ ਯਾਤਰਾ ਹੁਣ ਅੱਗੇ ਵਧ ਰਹੀ ਹੈ। ਤੁਹਾਨੂੰ ਦੇਖਦੇ ਹਾਂ, ਦੱਸਦੇ ਹਾਂ ਕਿ ਇਹ ਆਪਾਂ ਕਹੀਏ ਸ੍ਰੀ ਅਨੰਦਪੁਰ ਸਾਹਿਬ ਤੋਂ ਕੀਰਤਪੁਰ ਸਾਹਿਬ, ਰੋਪੜ, ਕੁਰਾਲੀ, ਮੋਰਿੰਡਾ, ਰਤਨਗੜ੍ਹ ਹੁੰਦੇ ਹੋਏ ਹੁਣ ਇਹ ਅੱਗੇ ਜਾ ਰਹੀ ਹੈਗੀ। ਉਹ ਰਸਤਾ ਆ ਜਿਸ ਰਸਤੇ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਕਸ਼ਮੀਰੀ ਪੰਡਤਾਂ ਨਾਲ ਦਿੱਲੀ ਦੇ ਚਾਂਦਨੀ ਚੌਕ ਲਈ ਬਲੀਦਾਨ ਦੇਣ ਵਾਸਤੇ ਗਏ ਸੀਗੇ। ਇਹ ਉਸੇ ਰਸਤੇ ਨੂੰ ਉਹ ਇਹ ਪਿੰਡਾਂ ਵਾਲੇ ਰਸਤੇ ਹੈ ਉਹਨਾਂ ਚੋਂ ਹੋ ਕੇ ਜਾ ਰਹੀ ਹੈ। ਤੇ ਅੱਜ ਦਾ ਜਿਹੜਾ ਵਿਸ਼ਰਾਮ ਹੈ ਉਹ ਪਟਿਆਲਾ ਵਿੱਚ ਹੋਏਗਾ। ਅਸੀਂ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਦੇ ਵਿੱਚ ਪਹੁੰਚ ਗਏ ਹਾਂ ਤੇ ਪਟਿਆਲਾ ਵੀ ਜਿਹੜਾ ਕਿ ਵਿਸ਼ਰਾਮ ਕੀਤਾ ਜਾਏਗਾ ਇਸ ਯਾਤਰਾ ਦਾ। ਪਟਿਆਲਾ ਤੋਂ ਕੱਲ੍ਹ ਜਿਹੜੀ ਯਾਤਰਾ ਹੈਗੀ ਆ ਸਵੇਰੇ ਸ਼ੁਰੂ ਹੋਵੇਗੀ, ਜਿਹੜੀ ਕਿ ਹਰਿਆਣਾ ਦੇ ਵਿੱਚ ਪ੍ਰਵੇਸ਼ ਕਰੇਗੀ ਪੰਜਾਬ ਤੋਂ। ਕੱਲ੍ਹ ਦਾ ਪੂਰਾ ਦਿਨ ਯਾਤਰਾ ਹਰਿਆਣਾ ਵਿੱਚ ਰਹੇਗੀ ਤੇ ਸੰਗਤਾਂ ਉੱਥੇ ਵੀ ਜਿਹੜੀਆਂ ਕਿ ਨਤਮਸਤਕ ਹੋਣਗੀਆਂ। ਤੁਹਾਨੂੰ ਅਸੀਂ ਹਰਿਆਣਾ ਦੇ ਗੁਰਧਾਮਾਂ ਦੀ ਜਿਹੜੇ ਨੇ ਦਰਸ਼ਨ ਕਰਾਵਾਂਗੇ ਕਿ ਕਿੱਥੇ ਕਿੱਥੇ ਗੁਰੂ ਮਹਾਰਾਜ ਜਿਹੜੇ ਸੀਗੇ ਗਏ ਤੇ ਉੱਥੇ ਸੰਗਤਾਂ ਨੇ ਉਹਨਾਂ ਨੂੰ ਜਿਹੜਾ ਹੈਗਾ ਕਿਸ ਤਰ੍ਹਾਂ ਪਿਆਰ ਕੀਤਾ। ਤੇ ਉਸ ਦੇ ਨਾਲ ਨਾਲ ਅਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਬਲੀਦਾਨ ਦੇ ਕੇ ਧਰਮ ਬਚਾਇਆ ਗਿਆ ਹੈਗਾ। ਇਸ ਧਰਮ ਨੂੰ ਬਚਾਉਣ ਲਈ ਹਰ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਹੈ। ਛੋਟੇ ਲਾਲਚ ਦੇ ਵਿੱਚ ਧਰਮ ਦੇ ਖਿਲਾਫ ਜਾਂ ਆਪਾਂ ਧਰਮ ਨੂੰ ਆਪਣੇ ਨੂੰ ਨਹੀਂ ਛੱਡਣਾ ਚਾਹੀਦਾ। ਸਾਨੂੰ ਗੁਰੂ ਤੇਗ ਬਹਾਦਰ ਮਹਾਰਾਜ ਦਾ ਬਲੀਦਾਨ ਇਹੀ ਨਸੀਹਤ ਦਿੰਦਾ ਹੋਇਆ ਦਿਖਾਈ ਦੇ ਰਿਹਾ ਹੈਗਾ। ਕੈਮਰਾ ਪਰਸਨ ਅਸ਼ਵਨੀ ਮਨਾਸ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਫਤਿਹਗੜ੍ਹ ਸਾਹਿਬ।